ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ। ਦੋਸਤੋ, ਅੱਜ ਆਪਾਂ ਇਸ ਵਕਤ ਰੋਜ਼ ਗਾਰਡਨ ਦੇ ਕੋਲ, ਤੁਸੀਂ ਦੇਖ ਸਕਦੇ ਹੋ ਐਕਸ ਸਰਵਿਸਮੈਨ ਔਰ ਆਰਮੀ ਦੇ ਵੀ ਸੋਲਜਰ, ਜਵਾਨ ਆਏ ਹੋਏ ਆ, ਤੁਸੀਂ ਬਾਖੂਬੀ ਦੇਖ ਸਕਦੇ ਹੋ। ਔਰ ਦੋਸਤੋ, ਕੀ ਹੈ, ਸਾਡੇ ਮੇਜਰ ਭੁਪਿੰਦਰ ਸਿੰਘ ਜੀ, ਜਿਹੜੇ ਕਿ 1965 ਦੀ ਲੜਾਈ ਦੇ ਵਿੱਚ ਆ, ਮੈਂ ਤੁਹਾਨੂੰ ਜਿਨ੍ਹਾਂ ਦਾ ਸਟੈਚੂ ਦਿਖਾ ਰਿਹਾ। ਦੋਸਤੋ, ਅੱਜ ਇਹਨਾਂ ਦਾ ਜਨਮ ਦਿਨ ਹੈ ਔਰ ਦੇਖੋ, ਆਰਮੀ ਦੇ ਮੇਜਰ ਭੁਪਿੰਦਰ ਸਿੰਘ ਨੂੰ ਸ਼ਰਧਾਂਜਲੀ ਦੇਣ ਆਏ ਆ ਔਰ ਹੈਪੀ ਬਰਥਡੇ ਕਹਿਣ ਆਏ ਆ ਆਰਮੀ ਦੇ ਸਿਪਾਹੀ, ਤੁਸੀਂ ਦੇਖ ਸਕਦੇ ਹੋ। ਦੋਸਤੋ, ਇਹ ਸ਼ੂਰਬੀਰ 1965 ਦੇ ਵਿੱਚ 11 ਸਤੰਬਰ ਤੋਂ ਲੈ ਕੇ 19 ਸਤੰਬਰ ਤੱਕ ਚੱਲੀ ਲੜਾਈ ਪਾਕਿਸਤਾਨ ਦੇ ਨਾਲ, ਦੁਸ਼ਮਣਾਂ ਦੇ ਦੰਦ ਖੱਟੇ ਕਰਦੇ ਹੋਏ ਵੀਰ ਗਤੀ ਨੂੰ ਪ੍ਰਾਪਤ ਹੋਏ ਸੀ। ਆਹ ਟੈਂਕ ਸੀ ਦੋਸਤੋ, ਪਰ ਅੱਜ ਇਹਨਾਂ ਦਾ ਜਨਮ ਦਿਨ ਹੈ, ਜਨਮ ਦਿਨ ਹੈ ਔਰ ਇਸ ਜਨਮ ਦਿਨ ਦੇ ਉੱਤੇ ਤੁਸੀਂ ਦੇਖੋ ਬਕਾਇਦਾ ਚਾਹ ਦਾ, ਸਮੋਸਿਆਂ ਦਾ ਤੇ ਬਰਫੀ ਦਾ। ਆਹ ਦੇਖੋ, ਇਹਨਾਂ ਨੂੰ ਬਕਾਇਦਾ ਇਹਨਾਂ ਨੂੰ ਸ਼ਰਧਾਂਜਲੀ, ਆਪਣਾ ਖੁਸ਼ੀ ਦੀ ਵਧਾਈ ਦੇਣ ਵਾਸਤੇ, ਕਿਉਂਕਿ ਅਕਸਰ ਕਿਹਾ ਜਾਂਦਾ ਨਾ ਕਿ ਸ਼ਹੀਦ ਕਦੀ ਮਰਦਾ ਨਹੀਂ ਔਰ ਇਹ ਹਮੇਸ਼ਾ ਜ਼ਿੰਦਾ ਰਹਿੰਦੇ ਆ। ਚਲੋ, ਅੱਜ ਇਹਨਾਂ ਦਾ ਤਾਂ ਹੈ ਹੀ ਜਨਮ ਦਿਨ। ਤੁਹਾਨੂੰ ਮੈਂ ਦਿਖਾ ਰਿਹਾ ਟੈਂਕ। ਦੋਸਤੋ, ਥੋੜ੍ਹੀ ਜਿਹੀ ਕਨਫਿਊਜ਼ਨ ਸੀ, 19 ਸਤੰਬਰ ਹੈ ਅੱਜ ਵੀ, ਤੇ 19 ਸਤੰਬਰ ਤੱਕ ਹੀ ਲੜਾਈ ਲੱਗੀ ਸੀ ਔਰ ਇਹ ਇਸ ਲੜਾਈ 'ਚ ਸ਼ਹੀਦ ਹੋਏ ਸੀ, ਪਰ ਆਰਮੀ ਦੇ ਹਸਪਤਾਲ ਦੇ ਵਿੱਚ ਅਕਤੂਬਰ ਦੇ ਮਹੀਨੇ ਵਿੱਚ ਇਹਨਾਂ ਦਾ ਸਵਰਗਵਾਸ ਹੋਏ ਸੀ, ਇਹਨਾਂ ਨੇ ਆਪਣਾ ਸਰੀਰ ਛੱਡਿਆ ਸੀ ਮੇਜਰ ਭੁਪਿੰਦਰ ਸਿੰਘ ਜੀ ਨੇ। ਪਰ ਅੱਜ ਆਰਮੀ ਦੇ ਅਫਸਰਾਂ ਨੂੰ ਪੁੱਛਣ ਤੇ ਪਤਾ ਚੱਲਿਆ ਕਿ ਅੱਜ ਇਹਨਾਂ ਦਾ ਜਨਮ ਦਿਨ ਵੀ ਹੈ, ਅੱਜ ਇਹਨਾਂ ਦਾ ਜਨਮ ਦਿਨ ਵੀ ਹੈ, ਜਿਹਦੇ ਕਰਕੇ ਇਹਨਾਂ ਨੂੰ ਅੱਜ ਫੁੱਲਾਂ ਦੇ ਹਾਰ ਪਵਾਏ ਗਏ ਆ ਔਰ ਬਕਾਇਦਾ ਸਾਰਾ ਏਰੀਆ ਸਾਫ਼ ਕੀਤਾ ਗਿਆ ਔਰ ਫੌਜ ਇਹਨਾਂ ਨੂੰ ਜਨਮ ਦਿਨ ਤੇ ਵਧਾਈ ਦੇਣ ਆਈ ਹੈ। ਆ ਦੇਖ ਸਕਦੇ ਹੋ ਤੁਸੀਂ ਕਿੱਦਾਂ ਫੁੱਲ ਬਿਖਰੇ ਜਾ ਰਹੇ ਆ। ਆ ਦੇਖੋ, ਮੇਜਰ ਭੁਪਿੰਦਰ ਸਿੰਘ, IC 4466। ਇਹ ਆਰਮੀ ਦੇ ਉੱਚ ਅਧਿਕਾਰੀ, ਵੱਡੇ ਅਫਸਰ ਸਾਰੇ ਆਏ ਆ, ਐਕਸ ਸਰਵਿਸਮੈਨ ਵੀ ਬਕਾਇਦਾ ਇੱਥੇ ਪਹੁੰਚੇ ਆ, ਤੁਸੀਂ ਦੇਖ ਸਕਦੇ ਹੋ।
ਲਓ ਜੀ ਦੋਸਤੋ, ਹਾਲਾਤੇ ਪੰਜਾਬ ਦੀ ਟੀਮ ਰੋਜ਼ ਗਾਰਡਨ ਦੇ ਕੋਲ ਅੱਜ ਮੇਜਰ ਭੁਪਿੰਦਰ ਸਿੰਘ, ਜੋ ਕਿ 1965 ਦੀ ਲੜਾਈ ਦੇ ਵਿੱਚ, ਜਿਹੜੀ ਕਿ 11 ਸਤੰਬਰ ਤੋਂ ਲੈ ਕੇ 19 ਸਤੰਬਰ ਤੱਕ ਚੱਲੀ ਸੀ, ਔਰ ਉਹਦੇ ਵਿੱਚ ਇਹ ਮੇਜਰ ਸਾਡੇ ਦੇਸ਼ ਦੀ ਆਨ ਬਾਨ ਸ਼ਾਨ ਦੇ ਲਈ ਸ਼ਹੀਦ ਹੋਏ ਸੀ। ਔਰ ਦੋਸਤੋ, ਆਰਮੀ ਦੇ ਜਵਾਨ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਕਿਸ ਤਰ੍ਹਾਂ ਤਿਆਰ ਹੋ ਰਹੇ ਆ ਔਰ ਆਪਣੇ ਜਵਾਨ ਨੂੰ ਸ਼ਰਧਾਂਜਲੀ ਦੇਣ, ਸ਼ਰਧਾ ਦੇ ਫੁੱਲ ਸਮਰਪਿਤ ਕਰਨ ਇੱਥੇ ਪਹੁੰਚੇ ਆ। ਔਰ ਤੁਸੀਂ ਦੇਖੋ ਕਿਸ ਤਰ੍ਹਾਂ ਕਿਆ ਡਾਂਗਾਂ ਵਰਗੇ ਜਵਾਨ ਔਰ ਕਿੰਨੀ ਵਧੀਆ ਐਕਟਿਵ ਔਰ ਤਿਆਰ। ਤੁਸੀਂ ਦੇਖੋ, ਬਕਾਇਦਾ ਇਹਨਾਂ ਨੂੰ ਸਲਾਮੀ ਦੇਣ ਆਏ ਆ। ਦੋਸਤੋ, ਇਹ ਹੈ ਜਿੱਦਾਂ "शहीदों की चिताओं पर लगेंगे हर बरस मेले, वतन पे मिटने वालों का बाकी यही निशां होगा।" ਦੋਸਤੋ, ਇਹ ਚੀਜ਼ ਇਸ ਗੱਲ ਦਾ ਸਬੂਤ ਹੈ ਕਿ ਸ਼ਹੀਦ ਕਦੀ ਮਰਦਾ ਨਹੀਂ, ਸ਼ਹੀਦ ਹਮੇਸ਼ਾ ਜ਼ਿੰਦਾ ਰਹਿੰਦਾ। ਆਰਮੀ ਦੇ ਜਵਾਨ ਇੱਥੇ ਆਏ ਆ, ਦੇਖੋ, ਔਰ ਤੁਸੀਂ ਦੇਖੋ ਕਿੰਨਾ ਇਹਨਾਂ ਨੂੰ ਸਜਾਇਆ ਗਿਆ ਫੁੱਲਾਂ ਦੇ ਨਾਲ। ਔਰ ਆਪਣਾ ਟੈਂਕ ਨੂੰ ਦੇਖੋ, ਬਕਾਇਦਾ ਸਾਫ਼ ਕੀਤਾ ਗਿਆ ਹੈ, ਇਹਨੂੰ ਪਾਲਿਸ਼ ਪੁਲਿਸ਼ ਕੀਤੀ ਗਈ ਹੈ। ਔਰ ਦੇਖੋ ਮੇਜਰ ਭੁਪਿੰਦਰ ਸਿੰਘ ਜੀ, ਜਿਹੜੀ 1965 ਦੀ ਲੜਾਈ ਦੇ ਵਿੱਚ 11 ਸਤੰਬਰ ਤੋਂ ਲੈ ਕੇ 19 ਸਤੰਬਰ ਤੱਕ ਇਹ ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਹੋਏ ਔਰ ਦੁਸ਼ਮਣਾਂ ਦੇ ਦੰਦ ਖੱਟੇ ਕਰਦੇ ਹੋਏ ਦੇਸ਼ ਦੇ ਲਈ ਵੀਰ ਗਤੀ ਨੂੰ ਪ੍ਰਾਪਤ ਹੋਏ ਸੀ। ਦੋਸਤੋ, ਇਹ ਮੈਂ ਤੁਹਾਨੂੰ ਟੈਂਕ ਦਿਖਾ ਰਿਹਾ, ਜਿਹੜਾ ਟੈਂਕ ਮੇਜਰ ਭੁਪਿੰਦਰ ਸਿੰਘ ਜੀ। ਦੋਸਤੋ, ਆਹ ਦੇਖੋ, ਬਹੁਤ ਵੱਡੇ ਸਾਡੇ ਦੇਸ਼ ਦੀਆਂ ਇਹ ਸ਼ਾਨ ਨੇ। ਇਹ ਰੋਜ਼ ਗਾਰਡਨ ਦੇ ਕੋਲ ਇਸ ਵਕਤ ਆਪਾਂ, ਆਹ ਦੇਖੋ, ਭੁਪਿੰਦਰ ਸਿੰਘ ਮਹਾਵੀਰ ਚੱਕਰ 4 ਹਾਰਸ IC 4466। ਆਹ ਦੇਖੋ, 11 ਸਤੰਬਰ ਤੋਂ 19 ਸਤੰਬਰ ਤੱਕ ਲਗਾਤਾਰ ਆਪਣੇ ਯੁੱਧ ਕੌਸ਼ਲ ਦਾ ਸਬੂਤ ਦਿੰਦੇ ਹੋਏ। ਆਹ ਦੇਖੋ, ਪੜ੍ਹੋ ਇਹਨਾਂ ਦੀ ਹਿਸਟਰੀ ਔਰ ਆਪਣੇ ਬੱਚਿਆਂ ਨੂੰ ਪੜ੍ਹਾਓ ਤਾਂ ਕਿ ਉਹਨਾਂ ਦੇ ਵਿੱਚ ਮੋਬਾਈਲਾਂ ਖੇਲਣ ਤੋਂ, ਮੋਬਾਈਲ ਗੇਮਾਂ ਖੇਲਣ ਤੋਂ, ਨਸ਼ੇ ਕਰਨ ਤੋਂ ਇਲਾਵਾ ਇਹੋ ਜਿਹੀਆਂ ਸ਼ੂਰਬੀਰਾਂ ਦੀਆਂ ਸਟੋਰੀਆਂ ਸੁਣ ਕੇ, ਪੜ੍ਹ ਕੇ ਉਹਨਾਂ ਦੇ ਅੰਦਰ ਵੀ ਜ਼ਿੰਦਗੀ ਜੀਣ ਦਾ ਜਜ਼ਬਾ, ਜੋਸ਼ ਆਵੇ, ਨਸ਼ਿਆਂ ਚੋਂ ਨਿਕਲਣ ਔਰ ਮੋਬਾਈਲ ਗੇਮਾਂ ਚੋਂ ਨਿਕਲਣ। ਆਹ ਦੇਖੋ ਦੋਸਤੋ, ਕਿੰਨੀ ਸ਼ਰਧਾ ਦੇ ਨਾਲ ਇੱਥੇ ਆਰਮੀ ਦੇ ਅਫਸਰ ਆਏ ਹੋਏ ਆ।
ਆ ਦੇਖੋ, ਪੂਰੀ ਬਟਾਲੀਅਨ ਤਿਆਰ ਹੈ।